ਗੁਰਦਾਸਪੁਰ ਦੇ ਆਰਮੀ ਕੰਟੀਨ ਦੀ ਬੈਕ ਸਾਈਡ ਤੇ ਰਾਮਲੀਲਾ ਗਰਾਊਂਡ ਦੇ ਨਜ਼ਦੀਕ ਪਏ ਕੂੜੇ ਅਤੇ ਝਾੜੀਆਂ ਨੂੰ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਤੇ ਦੱਸ ਦਈਏ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ, ਜਿਸ ਨੇ ਬੜੀ ਹੀ ਮੁਸ਼ਕਲ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਹੈ ਤੇ ਉੱਥੇ ਹੀ ਅੱਗ ਭੜਕਦੀ ਹੋਈ ਨੇੜੇ ਦੇ ਰਿਹਾਇਸ਼ੀ ਇਲਾਕਿਆਂ ਵੱਲ ਤੇਜ਼ੀ ਦੇ ਨਾਲ ਵੱਧਦੀ ਸੀ, ਪਰ ਬ੍ਰਿਗੇਡ ਦੀਆਂ ਟੀਮਾਂ ਨੇ, ਦੋ ਗੱਡੀਆਂ ਨੇ ਜਿਹੜਾ ਹੈ ਮੌਕੇ ਤੇ ਪਹੁੰਚ ਕੇ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਹੈ। ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਪਹਿਲਾਂ ਹੀ ਭੰਗ ਬੂਟੀ ਜਿਹੜੀ ਹੈ ਬਹੁਤ ਹੀ ਵੱਡੇ ਪੱਧਰ ਤੇ ਉੱਗੀ ਹੋਈ ਸੀ ਅਤੇ ਨਸ਼ੇੜੀ ਅਕਸਰ ਹੀ ਇੱਥੇ ਭੰਗ ਵਿੱਚ ਬਹਿ ਕੇ ਨਸ਼ਾ ਕਰਦੇ ਨਜ਼ਰ ਆਉਂਦੇ ਸਨ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਗੱਲ ਦਾ ਸ਼ੱਕ ਹੈ ਕਿ ਕਿਤੇ ਨਸ਼ੇੜੀਆਂ ਨੇ ਹੀ ਕੋਈ ਸਿਗਰਟ ਬੀੜੀ ਜਿਹੜੀ ਹੈ ਉਹ ਇੱਥੇ ਸੁੱਟ ਦਿੱਤੀ ਹੋਵੇਗੀ, ਜਿਸ ਦੇ ਨਾਲ ਇੰਨੀ ਭਿਆਨਕ ਅੱਗ ਲੱਗ ਗਈ ਹੈ।
ਇਹਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਝਾੜੀਆਂ ਵਗੈਰਾ ਸੁੱਕੀਆਂ ਔਰ ਵ੍ਰਿਕਸ਼ ਵਗੈਰਾ ਜਿਹੜੇ ਸੁੱਕ ਕੇ ਥੱਲੇ ਮਤਲਬ ਕਿ ਬਹਿ ਗਏ ਦੇ ਆ, ਬਹੁਤ ਮਾਤਰਾ ਵਿੱਚ ਇੱਥੇ ਪਏ ਹੋਏ ਆ। ਹੁਣ ਕਾਰਨ ਦਾ ਸਾਨੂੰ ਪਤਾ ਨਹੀਂ ਆ। ਉਹ ਗੁੰਜਾਇਸ਼ ਕਰਾਂਗੇ ਕਿ ਇਹਦੀ ਮਤਲਬ ਕਿ ਜਲਦ ਤੋਂ ਜਲਦ ਦੀ ਮਤਲਬ ਕਿ ਤਹਿਤ ਕੀਤੀ ਜਾਵੇ ਕਿ ਇਹ ਅੱਗ ਲੱਗੀ ਕਿਸ ਤਰ੍ਹਾਂ ਵਾ। ਪਰ ਜਦੋਂ ਸਾਨੂੰ ਇਨਫੋਰਮ ਹੋਇਆ, ਸਾਰਿਆਂ ਤੋਂ ਪਹਿਲਾਂ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨਾਲ ਗੱਲ ਕੀਤੀ ਕਿ ਜਲਦੀ ਤੋਂ ਜਲਦੀ ਮਤਲਬ ਕਿ ਫਾਇਰ ਬ੍ਰਿਗੇਡ ਇੱਥੇ ਪਹੁੰਚੀ ਜਾਏ ਤਾਂ ਕਿ ਜੋ ਇਹ ਤੇ ਕੰਟਰੋਲ ਕੀਤਾ ਜਾਵੇ। ਨੁਕਸਾਨ ਮਤਲਬ ਕਿ ਚਲੋ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਰਿਹਾਇਸ਼ ਲੱਗੀ ਸੀ। ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਟਾਈਮ ਤੇ ਆ ਕੇ ਜਿਹੜੇ ਆ ਉਹ ਮੌਕੇ ਦੇ ਮਤਲਬ ਕਿ 70% ਜਿਹੜਾ ਵਾ ਉਹ ਕਾਬੂ ਕਰ ਲਿਆ ਵਾ। ਇਸ ਜਿਹੜੀ ਜਗ੍ਹਾ ਵਾ, ਫੌਜੀ ਏਰੀਆ ਵਾ, ਇੱਥੇ ਕਾਫੀ ਮਤਲਬ ਕਿ ਜੰਗਲੀ ਜੀਵ ਜੰਤੂ ਜਿਹੜੇ ਆ ਉਹ ਕਾਫੀ ਮਾਤਰਾ ਵਿੱਚ ਇੱਥੇ ਹੈਗੇ ਆ। ਉਹਨਾਂ ਦਾ ਵੀ ਨੁਕਸਾਨ ਹੋ ਗਿਆ ਵਾ। ਕਈ ਜੀਵ ਜੰਤੂ ਛੋਟੇ ਹੁੰਦੇ ਆ, ਉਹ ਕਾਫੀ ਮਾਤਰਾ ਵਿੱਚ ਇੱਥੇ ਮੇਰੇ ਹਿਸਾਬ ਨਾਲ ਮਰ ਗਏ ਹੋਣੇ ਆ। ਜਿਹੜੀ ਮਾਤਰਾ ਜੇ ਵੱਧਦੀ ਆ ਤੇ ਉਹਨੂੰ ਕੰਟਰੋਲ ਵਾਸਤੇ ਮੁਹੱਲੇ ਵਿੱਚ ਇੱਕ ਗੱਡੀ ਹੋਰ ਫਾਇਰ ਬ੍ਰਿਗੇਡ ਦੀ ਮਤਲਬ ਕਿ ਅਰੇਂਜ ਹੋ ਗਈ ਆ।
ਮੈਂ ਬ੍ਰਾਹਮਣ ਸਭਾ 'ਚ ਗਿਆ ਸੀ ਤੇ ਜਦੋਂ ਮੈਂ ਉੱਥੋਂ ਨਿਕਲਿਆ ਵਾਂ ਤੇ ਬਹੁਤ ਧੂੰਆਂ ਵੇਖਿਆ ਤੇ ਮੈਂ ਉਦੋਂ ਹੀ ਅਨੁਮਾਨ ਲਾ ਲਿਆ ਵੀ ਕੀ ਨਾ ਮਿਲਟਰੀ ਵਾਲੀ ਗਰਾਊਂਡ ਦੇ ਵਿੱਚ ਅੱਗ ਲੱਗ ਗਈ ਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮੈਂ ਵੇਖਿਆ ਵਾ ਵੀ ਆ ਜਿਹੜਾ ਆਪਣੇ ਰੈਸਟ ਹਾਊਸ ਵਾਲਾ ਏਰੀਆ ਵਾ, ਇੱਥੇ ਕੂੜਾ ਲੱਗਦਾ ਵਾ ਤੇ ਇੱਥੇ ਕਾਫੀ ਅਮਲੀ ਜਿਹੜੇ ਆ ਵਿੱਚ ਵੜੇ ਰਹਿੰਦੇ ਨੇ, ਆ ਕੇ ਭੰਗ ਭੁੰਗ ਮਲਦੇ ਰਹਿੰਦੇ ਨੇ। ਤੇ ਮੈਨੂੰ ਤੇ ਇਹੋ ਹੀ ਚੀਜ਼ ਦਾ ਅਨੁਮਾਨ ਆ ਵੀ ਉਹ ਭੰਗੀ ਭੁੰਗੀ ਵੜੇ ਨੇ, ਜਿੱਦਾਂ ਉਹ ਗਲੀ ਵਾਲੇ ਦੱਸ ਰਹੇ ਸੀ ਵੀ ਚਾਰ ਪੰਜ ਮੁੰਡੇ ਇੱਧਰ ਨੂੰ ਗਏ ਸੀਗਾ ਤੇ ਜਿਹਦੀ ਵਜ੍ਹਾ ਕਰਕੇ, ਕਿਉਂਕਿ ਇੱਧਰ ਆ ਕੇ ਵਿੱਚ ਸਿਗਰਟਾਂ ਸੁਗਰਟਾਂ ਪੀਂਦੇ ਰਹਿੰਦੇ ਨੇ ਤੇ ਉਹਨਾਂ ਦੀ ਵਜ੍ਹਾ ਕਰਕੇ, ਸਿਗਰਟ ਸੁੱਟਣ ਕਰਕੇ, ਕਿਉਂਕਿ ਘਾਹ ਸੀ ਸੁੱਕਾ ਤੇ ਉਹਦੀ ਵਜ੍ਹਾ ਕਰਕੇ ਅੱਗ ਲੱਗੀ ਆ। ਤੇ ਸਾਡੇ ਰਿਸ਼ੀਕਾਂਤ ਜੀ ਵੀ ਆ ਗਏ ਤੇ ਅਸੀਂ ਇਸ ਏਰੀਏ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਵਾ ਨਕੁਲ ਮਹਾਜਨ ਜੀ ਨੂੰ ਫੋਨ ਕੀਤਾ, ਫਿਰ ਬਲਜੀਤ ਜੀ ਨੂੰ ਫੋਨ ਕੀਤਾ ਵੀ ਇੱਥੇ ਭੇਜੋ, ਗੱਡੀ ਭੇਜੋ ਫਟਾਫਟ ਵੀ ਇਹ ਥੋੜਾ ਜਿਹਾ ਏਰੀਆ ਬਚ ਜਾਵੇ। ਤੇ ਮੈਂ ਆਪਣੇ ਮਹੱਲੇ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕੇ ਦੇ ਉੱਤੇ ਬਾਲਟੀਆਂ ਭਰ ਕੇ ਪਾਣੀ ਰੱਖ ਲਿਆ ਵੀ ਅੱਗ ਸਾਡੇ ਲਾਗੇ ਨਾ ਆਏ। ਲੇਕਿਨ ਇਹ ਆ ਵੀ ਚਲੋ ਜਿੰਨੇ ਵੀ ਜਿਹਦੀ ਵੀ ਗਲਤੀ ਦੀ ਵਜ੍ਹਾ ਕਰਕੇ ਕੰਮ ਹੋਇਆ ਵਾ, ਲੇਕਿਨ ਬਹੁਤ ਜ਼ਿਆਦਾ ਜੀਵ ਜੰਤੂਆਂ ਦਾ ਜਿਹੜਾ ਨੁਕਸਾਨ ਹੋਇਆ ਵਾ, ਕਿਉਂਕਿ ਕਈ ਜੀਵ ਜੰਤੂ ਇਹੋ ਜਿਹੇ ਨੇ ਜਿਹੜੇ ਉੱਡ ਅੱਡ ਕੇ ਇੱਧਰ ਉੱਧਰ ਨਹੀਂ ਜਾ ਸਕਦੇ, ਵਿੱਚੇ ਕੀ ਨਾ ਮਰ ਗਏ ਨੇ। ਤੇ ਇਹ ਆ ਵੀ ਕੀ ਨਾ ਇਹਦੇ ਵਿੱਚ ਚਾਹੀਦਾ ਸਾਡੇ ਇੱਥੋਂ ਦੇ ਜਿਹੜੇ ਕੀ ਨਾ ਮੈਂਬਰ ਹੈਗੇ ਨੇ, ਚਾਹੇ ਪ੍ਰਧਾਨ ਨੇ ਜਾਂ ਕਿੱਦਾਂ ਵੀ ਹੈ, ਇਸ ਏਰੀਏ ਨੂੰ ਸੇਫ ਰੱਖਣ ਵਾਸਤੇ ਕੋਈ ਨਾ ਕੋਈ ਜਿਹੜੀ ਹੈ ਨਾ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਕਈ ਲੋਕੀ ਨਾਲ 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 ਕੂੜਾ ਸੁੱਟ ਦਿੰਦੇ ਨੇ ਤੇ ਕੂੜੇ ਦੀ ਵਜ੍ਹਾ ਕਰਕੇ ਕਿਸੇ ਵੇਲੇ ਅੱਗ ਉੱਥੇ ਲੱਗ ਜਾਂਦੀ ਆ ਤੇ ਉਹੀ ਅੱਗ ਜਿਹੜੀ ਹੈ ਘਰਾਂ ਨੂੰ ਆ ਜਾਂਦੀ ਆ। ਇਹ ਆ ਵੀ ਕੀ ਨਾ ਪਰਮਾਤਮਾ ਦਾ ਮੈਂ ਸ਼ੁਕਰੀਆ ਅਦਾ ਕਰਨਾ ਵੀ ਜਿੰਨੇ ਘਰਾਂ ਤੱਕ ਅੱਗ ਨਹੀਂ ਇੰਨੀ ਪਹੁੰਚਣ ਦਿੱਤੀ, ਕਿਉਂਕਿ ਅਸੀਂ ਮੌਕੇ ਤੇ ਹੀ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਤੇ ਆਪਣੇ ਮੁਹੱਲੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਫਾਇਰ ਬ੍ਰਿਗੇਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ, ਉਹਨਾਂ ਨੇ ਵੀ ਆਪਣੇ ਮੁਲਾਜ਼ਮ ਇੱਥੇ ਭੇਜੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕੇ ਤੇ ਪਹੁੰਚੇ। ਤੇ ਇਹ ਆ ਵੀ ਕੀ ਨਾ ਫਾਇਰ ਬ੍ਰਿਗੇਡ ਵਾਸਤੇ ਮੈਂ ਸਲੂਟ ਕਰਦਾ ਵੀ ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ ਵਾ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਤੇ ਨਾਲ ਤੁਹਾਡੀ ਮੀਡੀਆ ਦਾ।
ਕਾਲ ਆਉਂਦੀ ਆ ਵੀ ਆਰਮੀ ਕੰਟੀਨ ਦੀ ਬੈਕ ਸਾਈਡ ਤੇ ਗਰਾਊਂਡ 'ਚ ਅੱਗ ਲੱਗ ਗਈ ਆ, ਤੇ ਅਸੀਂ ਉਸ ਮੌਕੇ ਇੱਕ ਗੱਡੀ ਫਾਇਰ ਦੀ ਭੇਜੀ ਇੱਥੇ, ਜੋ ਕਿ ਅੱਗ ਨਾ ਘਰਾਂ ਵੱਲ ਨੂੰ ਵੱਧ ਰਹੀ ਸੀ। ਪਹਿਲਾਂ ਉਹਨੂੰ ਅਸੀਂ ਕੰਟਰੋਲ ਕੀਤਾ, ਦੁਬਾਰਾ ਦੂਜੀ ਗੱਡੀ ਮੰਗਾ ਕੇ ਤੇ ਉਹ ਦੂਜੀ ਸਾਈਡ ਤੇ ਲਗਾਇਆ, ਗੌਰਮੈਂਟ ਕਾਲਜ ਦੀ ਸਾਈਡ ਵੱਲ ਲਗਾਇਆ, ਉਧਰ ਅੱਗ ਬੁਝਾ ਰਿਹਾ ਤੇ ਅੱਗ ਤੇ ਵੈਸੇ 70% ਕੰਟਰੋਲ ਹੋ ਗਿਆ। ਇਹਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।